ਕਰਨਲ ਬਾਠ ਦੇ ਮਾਮਲੇ ਤੋਂ ਬਾਅਦ ਇੱਕ ਵਾਰ ਫਿਰ ਸੁਰਖੀਆਂ 'ਚ ਪਟਿਆਲਾ ਦੀ ਪੁਲਿਸ। ਇਸ ਵਾਰ ਕਿਸੇ ਹੋਰ ਦੇ ਵੱਲੋਂ ਇਲਜ਼ਾਮ ਨਹੀਂ ਲਗਾਏ ਪੁਲਿਸ ਅਧਿਕਾਰੀਆਂ ਦੇ ਉੱਤੇ, ਬਲਕਿ ਇੱਕ ਪੁਲਿਸ ਮੁਲਾਜ਼ਮ ਦੇ ਵੱਲੋਂ ਹੀ ਇਲਜ਼ਾਮ ਲਗਾਏ ਤੇ ਮੋਰਚਾ ਖੋਲ ਦਿੱਤਾ ਤੇ ਥਾਣੇ ਦੇ ਬਾਹਰ ਪੁਲਿਸ ਵਾਲਿਆਂ ਨੇ ਪੁਲਿਸ ਦੇ ਖਿਲਾਫ ਹੀ ਧਰਨਾ ਲਗਾ ਲਿਆ। ਮਾਮਲਾ ਪਟਿਆਲਾ ਦੇ ਦੋ ਨੰਬਰ ਡਿਵੀਜ਼ਨ ਦਾ ਹੈ, ਜਿੱਥੇ ਕਿ ਦੋ ਨੰਬਰ ਥਾਣੇ ਦੇ ਮੁਲਾਜ਼ਮਾਂ ਦੇ ਉੱਤੇ ਇਹ ਇਲਜ਼ਾਮ ਨੇ ਕਿ ਉਹ ਮੁਲਜ਼ਮਾਂ ਨੂੰ ਬਚਾ ਰਹੇ ਨੇ, ਵੀਆਈਪੀ ਟ੍ਰੀਟਮੈਂਟ ਦੇ ਰਹੇ ਨੇ। ਦਰਅਸਲ ਪਟਿਆਲਾ ਦੇ ਵਿੱਚ ਹੀ ਦੋ ਪਰਿਵਾਰਾਂ ਦੇ ਵਿਚਕਾਰ ਲੜਾਈ ਝਗੜਾ ਹੁੰਦਾ, ਜਿਸ ਤੋਂ ਬਾਅਦ ਪੁਲਿਸ ਦੇ ਕਹਿਣ ਦੇ ਮੁਤਾਬਕ ਮਾਮਲਾ ਵੀ ਦਰਜ ਕਰ ਲਿਆ ਜਾਂਦਾ, ਪਰ ਜੋ ਪੀੜਤ ਨੇ ਉਹ ਥਾਣੇ ਦੇ ਬਾਹਰ ਧਰਨਾ ਲਗਾ ਕੇ ਬੈਠ ਗਏ। ਪੁਲਿਸ ਮੁਲਾਜ਼ਮ ਹੀ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਧਰਨਾ ਲਗਾਉਂਦੇ ਹੋਏ ਨਜ਼ਰ ਆਏ ਤੇ ਇਹ ਇਲਜ਼ਾਮ ਲਗਾ ਰਹੇ ਨੇ ਕਿ ਪੁਲਿਸ ਉਹਨਾਂ ਨੂੰ ਬਚਾਉਂਦੀ ਹੋਈ ਨਜ਼ਰ ਆ ਰਹੀ ਆ, ਕਿ ਜੋ ਮੁਲਜ਼ਮ ਹੈ ਉਸ ਦੇ ਪਰਿਵਾਰਕ ਮੈਂਬਰ ਘਰ ਦੇ ਅੰਦਰ ਨੇ, ਬਲਕਿ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਜਾ ਰਿਹਾ। ਦੂਜੇ ਪਾਸੇ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਤਰਕ ਦੇ ਰਹੀ ਆ, ਉਹ ਵੀ ਸੁਣਾਉਂਦੇ ਆ, ਪਰ ਪਹਿਲਾਂ ਤੁਹਾਨੂੰ ਪੀੜਤਾਂ ਦੀ
ਭਰਾ ਜੀ
ਰਕੇਸ਼ ਕੁਮਾਰ ਜੀ, ਤੁਸੀਂ ਧਰਨੇ ਤੇ ਬੈਠੇ, ਕੀ ਕਰਦਾ?
ਭਰਾ ਜੀ ਇੱਦਾਂ ਹੈ, ਮੇਰੇ ਘਰੇ ਨਾ ਤੇਰਾਂ ਅਪ੍ਰੈਲ ਨੂੰ ਇਹਨਾਂ ਨੇ ਹਮਲਾ ਕੀਤਾ ਸੀਗਾ, ਜਿਸ ਦੇ ਸੰਬੰਧ ਵਿੱਚ ਸਾਡੇ ਰਿਸ਼ਤੇਦਾਰ ਹੀ ਲੱਗਦੇ ਨੇ, ਉਹਨਾਂ ਨੇ ਹਮਲਾ ਕੀਤਾ ਸੀਗਾ ਤੇ ਉਹਦਾ ਜਸਮਨਪ੍ਰੀਤ ਹੈ ਜੀ ਤੇ ਉਹਦਾ ਫਾਦਰ ਆ ਉਹਦੇ 'ਚ ਇਨਵੋਲਵ, ਉਹਦਾ ਬ੍ਰਦਰ ਆ, ਉਹਦਾ ਚਾਚਾ ਨਿਹੰਗ ਹੈ ਜਿਹਨੇ ਕਿਰਪਾਨਾਂ ਦੇ ਬਾਣੇ ਪਾਏ ਹੋਏ ਸੀ।
ਕਿਹਨਾਂ ਨੇ ਕਰਿਆ? ਕੀ ਨਾਮ ਹੈ?
ਮੇਰੇ ਕੋਲ ਸਾਰੀਆਂ ਵੀਡੀਓ ਪਈਆਂ ਨੇ, ਉਹਨੇ ਕਿਰਪਾਨਾਂ ਨਾਲ ਹਮਲੇ ਕੀਤੇ ਨੇ, ਮੇਰੀ ਮਾਤਾ ਦੇ ਮਾਰੇ ਨੇ, ਮੇਰੀ ਮਿਸਿਸ ਦੇ ਮਾਰੇ ਨੇ, ਠੀਕ ਹੈ ਨੇ, ਮੇਰੇ ਭਰਾ ਦੇ ਸੌ ਤੋਂ ਵੱਧ ਟਾਂਕੇ ਲੱਗੇ ਨੇ। ਤੇ ਉਹ ਬੰਦਾ ਹੁਣ ਤਿੰਨ ਦਿਨ ਤੋਂ ਇੱਥੇ ਲਗਾਤਾਰ ਬੈਠਾ ਹੈ। ਜਿਹੜਾ ਜਸਮਨਪ੍ਰੀਤ ਹੈ ਉਸ ਨੂੰ ਇੱਥੇ ਵੀਆਈਪੀ ਸਹੂਲਤਾਂ ਮਿਲ ਰਹੀਆਂ ਨੇ, ਜਦੋਂ ਕਿ ਜਿਹੜੇ ਉਹਦੇ ਉਹਦੇ ਦੋਸ਼ੀ ਮਤਲਬ ਮਤਲਬ ਉਹ ਦੋਸ਼ੀ ਆ, ਉਹਦੇ ਮਾਂ ਪਿਓ ਵਗੈਰਾ ਨੇ, ਉਹਨੂੰ ਪਤਾ ਹੈਗਾ ਵੀ ਕਿੱਥੇ ਨੇ। ਪੁਲਿਸ ਤਿੰਨ ਦਿਨਾਂ ਤੋਂ ਉਹਨਾਂ ਨੂੰ ਬਰਾਮਦ ਕਿਉਂ ਨਹੀਂ ਕਰ ਰਹੀ ਹੈ? ਅਸੀਂ ਕੱਲ੍ਹ ਆਏ ਤੇ ਸਾਨੂੰ ਕਹਿੰਦੇ ਤੂੰ ਇੱਥੇ ਚੱਲ ਜਾਓ, ਨਹੀਂ ਤਾਂ ਤੁਹਾਡੇ ਤੇ ਪਰਚਾ ਦੇ ਦਾਂਗੇ। ਇਹ ਐਸਐਚਓ ਸਾਹਿਬ ਨੇ ਸਾਨੂੰ ਧਮਕੀ ਦਿੱਤੀ ਹੈ।
ਕੋਈ ਪੁਲਿਸ ਅ, ਮੁਲਾਜ਼ਮ ਹੋ ਕੇ ਤੁਸੀਂ ਕੋਈ ਸੀਨੀਅਰ ਅਧਿਕਾਰੀ ਨਾਲ ਗੱਲ ਕਰੀ?
ਐਸਐਸਪੀ ਸਾਹਿਬ ਦੇ ਵੀ ਪੇਸ਼ ਹੋ ਚੁੱਕੇ ਹਾਂ ਜੀ, ਡੀਐਸਪੀ ਸਾਹਿਬ ਦੇ ਵੀ ਪੇਸ਼ ਹੋ ਚੁੱਕੇ ਹਾਂ, ਕੋਈ ਸੁਣਵਾਈ ਨਹੀਂ ਹੋ ਰਹੀ।
ਕਿਉਂ, ਆ ਕੀ ਕਾਰਨ ਹੈ?
ਮੈਨੂੰ ਨਹੀਂ ਲੱਗਦਾ ਜੀ ਇਹ ਸ਼ਾਇਦ ਇਹਨਾਂ ਉੱਤੇ ਕੋਈ ਪ੍ਰੈਸ਼ਰ ਹੋਊਗਾ ਪੁਲਿਸ ਦੇ ਕਿਸੇ ਕਿਸਮ ਦਾ।
ਪੈਸੇ ਦਾ ਕਿੰਨਾ ਕੁ ਲੈਣ ਦੇਣ ਹੈ?
ਪੈਸੇ ਦਾ ਤਾਂ ਜੀ ਭਾਜੀ ਉਹ ਕੁੜੀ ਨੇ ਇੱਥੋਂ ਪੰਜ ਕਰੋੜ ਤੋਂ ਵੱਧ ਦੀ ਠੱਗੀ ਕੀਤੀ ਹੋਈ ਹੈ। ਹਾਂਜੀ,
ਤੇ ਪਹਿਲਾਂ ਵੀ ਉਹਨਾਂ ਤੇ ਪਰਚੇ ਨੇ?
ਉਹਨਾਂ ਦੇ ਦਰਖਾਸਤਾਂ ਬਹੁਤ ਨੇ, ਰਾਜਪੁਰੇ ਵੀ ਨੇ, ਇੱਥੇ ਪਟਿਆਲੇ ਵੀ ਦਿੱਤੀਆਂ, ਪਰ ਪੱਚੀ ਤੋਂ ਤੀਹ ਦਰ- ਦਰਖਾਸਤਾਂ ਪੈਂਡਿੰਗ ਪਈਆਂ, ਪਰ ਪੁਲਿਸ ਕਾਰਵਾਈ ਨਹੀਂ ਕਰ ਰਹੀ ਹੈਗੀ।
ਪੈਸੇ ਦੇ ਦਿੰਦੇ ਆ ਜੀ, ਉਹ ਬਸ ਇਹੀ ਕਾਂਡ ਕਾਂਡ ਕਰੀ ਜਾਂਦੇ ਆ।
ਪੁਲਿਸ ਵਾਲੇ ਹੋ ਕੇ ਹੀ ਤੁਸੀਂ ਪੁਲਿਸ ਦੇ ਖਿਲਾਫ ਧਰਨਾ ਦੇ ਰਹੇ ਹੋ।
ਮੈਂ ਪੁਲਿਸ ਦੇ ਖਿਲਾਫ ਨਹੀਂ, ਮੈਂ ਆਪਣੇ ਇਨਸਾਫ ਲਈ ਧਰਨਾ ਦੇ ਰਿਹਾ ਜੀ।
ਹੁਣ ਧਰਨਾ ਕਦ ਤੱਕ ਰਹੇਗਾ?
ਜਦੋਂ ਤੱਕ ਮੈਨੂੰ ਇਨਸਾਫ ਨਹੀਂ ਮਿਲਦਾ, ਜਦ ਤੱਕ ਸਾਰੇ ਬੰਦੇ ਅਰੈਸਟ ਨਹੀਂ ਹੁੰਦੇ।
ਕਿੰਨੇ ਬੰਦੇ ਨੇ ਤੁਹਾਡੇ?
ਇਹ ਅੱਠ ਨੌ ਦਾ ਬਾਈ ਨੇਮ ਹੈ ਤੇ ਬਾਕੀ ਅਣਪਛਾਤੇ ਆ, ਵੀਹ ਦੇ ਲਗਭਗ ਬੰਦੇ ਨੇ ਇਹ ਜੀ।
ਠੀਕ ਹੈ, ਤੇ ਹੁਣ ਤੁਸੀਂ ਪਰਿਵਾਰ
ਮੈਂ ਮੇਰਾ ਪਰਿਵਾਰ ਹਜੇ ਪੂਰਾ ਨਹੀਂ ਆਇਆ, ਸ਼ਾਮ ਤੱਕ ਤਾਂ ਇੱਥੋਂ ਘੱਟੋ ਘੱਟ ਦੋ ਤਿੰਨ ਸੌ ਬੰਦਾ ਹੋ ਜਾਏ।
ਹਮਲਾ ਕਰਿਆ ਸੀ ਜੀ, ਉਹ ਜਸਮਨਪ੍ਰੀਤ ਹੈ। ਉਹਦਾ ਬਾਪ ਪਿਛਲੇ ਦਸ ਦਿਨ ਤੋਂ ਖਜਾਨ ਸਿੰਘ ਆਪਣੀ ਰਿਹਾਇਸ਼ ਦੇ ਵਿੱਚ ਹੈ। ਪੁਲਿਸ ਨੂੰ ਵੀ ਪਤਾ ਏ, ਪਰ ਉਸ ਨੂੰ ਪਕੜ ਨਹੀਂ ਜਾ ਰਹੀ ਹੈਗੀ। ਦੋ ਵਾਰ ਅਸੀਂ ਰੇਕੀ ਕਰਵਾਈ ਹੈ, ਦੋ ਵਾਰ ਦੇ ਵਿੱਚ ਉੱਥੋਂ ਭੱਜ ਜਾਂਦੇ ਆ, ਪਤਾ ਨਹੀਂ ਉਹਨਾਂ ਨੂੰ ਕੌਣ ਦੱਸਦਾ ਹੈ। ਜਦੋਂ ਪੁਲਿਸ ਅ, ਰੇਕੀ ਉਹਨਾਂ ਦੇ ਅ, ਕਰਕੇ ਆ ਜਾਂਦੀ ਹੈ, ਵਾਪਸ ਆ ਜਾਂਦੀ ਹੈ, ਤਾਂ ਉਸ ਤੋਂ ਬਾਅਦ ਉਹਨਾਂ ਦੀਆਂ ਦੁਕਾਨਾਂ ਵੀ ਖੁੱਲ ਜਾਂਦੀਆਂ, ਉਹਨਾਂ ਦੀ ਕੋਠੀ ਦਾ ਵੀ ਕੰਮ ਚੱਲ ਰਿਹਾ, ਉਹਨਾਂ ਦੇ ਬੰਦੇ ਸਾਰੇ ਉਵੇਂ ਘਰ ਫਿਰ ਰਹੇ ਆ। ਜੇ ਇਹੀ ਹਮਲਾ ਅਸੀਂ ਉਹਨਾਂ ਦੇ ਉੱਤੇ ਕਰਿਆ ਹੁੰਦਾ, ਐਦਾਂ ਦੀ ਕੋਈ ਹਰਕਤ ਕਰੀ ਹੁੰਦੀ, ਤਾਂ ਹੁਣ ਨੂੰ ਸਾਡਾ ਕੁੱਟ-ਕੁੱਟ ਕੇ ਨਾਸ ਮਾਰ ਦੇਣਾ ਸੀ ਇਹਨਾਂ ਨੇ। ਅਸੀਂ ਰੋਜ਼ ਆਉਂਦੇ ਆ ਇਹਨਾਂ ਕੋਲ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ ਜੀ, ਕੋਈ ਸੁਣਵਾਈ। ਇੱਕ ਸੌ ਕਿਲੋਮੀਟਰ ਤੋਂ ਬੰਦਾ ਆ ਕੇ ਆ ਉਰੇ ਆ ਕੇ ਸਾਡੇ ਤੇ ਹਮਲਾ ਕਰਤਾ। ਅਸੀਂ ਲੋਕਲ ਰਹਿ ਰਹੇ ਆ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ, ਕੋਈ ਸੁਣਵਾਈ ਨਹੀਂ ਹੋ ਰਹੀ।
ਤਾਂ ਤੁਸੀਂ ਸੁਣਿਆ, ਪੀੜਤ ਮੁਲਾਜ਼ਮਾਂ ਦੇ ਵੱਲੋਂ ਇਹ ਗੱਲ ਕਹਿ ਦਿੱਤੀ ਕਿ ਪੁਲਿਸ ਵਾਲੇ ਮੁਲਜ਼ਮਾਂ ਨੂੰ ਬਚਾ ਰਹੇ ਨੇ ਜਿਨ੍ਹਾਂ ਨੇ ਸਾਡੇ ਤੇ ਹਮਲਾ ਕੀਤਾ। ਪੁਲਿਸ ਨੂੰ ਪਤਾ ਕਹਿੰਦੇ ਸਾਰਾ ਕੁਝ, ਪਰ ਉਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਦਿੱਤੇ ਜਾ ਰਹੇ ਨੇ। ਦੂਜੇ ਪਾਸੇ ਥਾਣਾ ਦੇ ਇੰਚਾਰਜ ਜਸਪ੍ਰੀਤ ਸਿੰਘ ਕਾਹਲੋਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਇਸ ਮਾਮਲੇ ਨੂੰ ਲੈ ਕੇ, ਪੂਰੀ ਗੱਲਬਾਤ ਉਹਨਾਂ ਦੀ ਜ਼ੁਬਾਨੀ ਵੀ ਸੁਣਾਉਂਦੇ ਆ। ਸਾਡੇ ਸਹਿਯੋਗੀ ਅੰਗਰੇਜ਼ ਸਿੰਘ ਦੇ ਵੱਲੋਂ ਗੱਲਬਾਤ ਕੀਤੀ।
ਸਰ, ਅੱਜ ਇੱਕ ਪੁਲਿਸ ਮੁਲਾਜ਼ਮ ਵੱਲੋਂ ਹੀ ਧਰਨਾ ਦਿੱਤਾ ਜਾ ਰਿਹਾ ਪੁਲਿਸ ਦੇ ਖਿਲਾਫ, ਇੱਕ ਥਾਣੇਦਾਰ ਨੇ, ਕਿਸ ਤਰ੍ਹਾਂ ਦਾ?
ਹਾਂਜੀ, ਇਹ ਅਸਲ 'ਚ ਇੱਕ ਬਵੰਜਾ ਬਟਾ ਪੱਚੀ ਐਫ ਆਈ ਆਰ ਦਰਜ ਹੋਈ ਸੀ ਤੇਰਾਂ ਤਿੰਨ ਦੋ ਹਜ਼ਾਰ ਪੱਚੀ ਨੂੰ। ਦੋ ਪਰਿਵਾਰਾਂ ਦੀ ਆਪਸ 'ਚ ਇਹਨਾਂ ਦੇ ਪੁਰਾਣੇ ਰਿਲੇਸ਼ਨ ਨੇ ਤੇ ਲੁਧਿਆਣੇ ਤੋਂ ਇੱਕ ਫੈਮਿਲੀ ਨੇ ਆ ਕੇ ਕੁੱਟਮਾਰ ਕੀਤੀ ਸੀ, ਜਿਨ੍ਹਾਂ ਦੇ ਬਿਆਨ ਦੇ ਉੱਤੇ ਨਾਲ ਦੀ ਨਾਲ ਨੌ ਬੰਦੇ ਬਾਈ ਨੇਮ ਤੇ ਅੱਠ ਤੋਂ ਦਸ ਜਣੇ ਅਨਨੋਨ ਪਰਚਾ ਅੰਡਰ ਸੈਕਸ਼ਨ ਤਿੰਨ ਸੌ ਸੱਤ ਆਈ ਪੀ ਸੀ, ਜਿਹੜੇ ਨਵੇਂ ਕਿ ਇੱਕ ਸੌ ਨੌ, ਤਿੰਨ ਸੌ ਤੇਤੀ, ਇੱਕ ਸੌ ਪੰਦਰਾਂ ਦੋ ਬੀ ਐਨ ਐਸ ਦੀ ਵੱਖ-ਵੱਖ ਧਾਰਾਵਾਂ 'ਚ ਪਰਚਾ ਦੇ ਦਿੱਤਾ ਗਿਆ ਸੀ। ਉਸ ਤੋਂ ਬਾਅਦ ਦੋ ਬੰਦੇ ਇਹਦੇ ਵਿੱਚੋਂ ਅਰੈਸਟ ਕੀਤੇ ਜਾ ਚੁੱਕੇ ਨੇ ਤੇ ਸਾਡੀ ਪੁਲਿਸ ਪਾਰਟੀ ਈਵਨ ਕਿ ਇਹਨਾਂ ਦੇ ਨਾਲ ਜਾ ਕੇ ਵੀ ਦੋ ਤਿੰਨ ਵਾਰ ਲੁਧਿਆਣੇ ਅੱਡ ਅੱਡ ਜ਼ਿਲ੍ਹਿਆਂ ਵਿੱਚ ਰੇਡਸ ਕੀਤੀਆਂ ਨੇ। ਤੇ ਇਹਨਾਂ 'ਚੋਂ ਜਿਹੜਾ ਮੇਨ ਬੰਦਾ ਜਸਮਨ ਆ, ਉਹ ਅਸੀਂ ਪਰਸੋਂ ਹੀ ਅਰੈਸਟ ਕੀਤਾ ਤੇ ਉਹਦਾ ਜੁਡੀਸ਼ੀਅਲ ਰਿਮਾਂਡ ਚੱਲ ਰਿਹਾ ਜੀ। ਤੇ ਹੁਣ ਇਹ ਅਸਲ 'ਚ ਚਾਹੁੰਦੇ ਨੇ ਕਿ ਉਹ ਬੰਦਾ ਉਹ ਵੀ ਉਹ ਇਹਨਾਂ ਦਾ ਅਸਲ 'ਚ ਕਹਿਣਾ ਵੀ ਪੁਲਿਸ ਉਸ ਬੰਦੇ ਨੂੰ ਕੁੱਟਮਾਰ ਨਹੀਂ ਕਰ ਰਹੀ, ਮਾਰ ਕੁੱਟ ਨਹੀਂ, ਜਿਹੜਾ ਕਿ ਸਾਡੇ ਸਾਡੇ ਦਾਇਰੇ ਤੋਂ ਬਾਹਰ ਹੈ ਜੀ।
ਕਹਿੰਦੇ ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ ਹੈ।
ਨਹੀਂ ਜੀ, ਹੁਣ ਦੋਸ਼ੀ ਨੂੰ ਪਾਣੀ ਪਿਲਾਉਣਾ ਤਾਂ ਕੋਈ ਵੀਆਈਪੀ ਟ੍ਰੀਟਮੈਂਟ ਨਹੀਂ ਹੈ, ਉਹ ਤਾਂ ਸਾਨੂੰ ਉਹਦੀ ਟੇਕ ਕੇਅਰ ਤਾਂ ਕਰਨੀ ਪੈਂਦੀ ਹੈ ਜੀ। ਹਾਂਜੀ।
ਸਰ, ਇਹ ਪੁਰਾਣਾ ਮਾਮਲਾ ਹੈ, ਪੈਸੇ ਦਾ ਲੈਣ ਦੇਣ ਵੀ ਹੈਗਾ ਸਰ ਇਹਦੇ ਵਿੱਚ?
ਨਹੀਂ, ਇਹ ਅਸਲ 'ਚ ਦੋ ਫੈਮਲੀਜ਼ ਦਾ ਆਪਸ 'ਚ ਪੈਸੇ ਦਾ ਰੌਲਾ ਸੀ, ਜਿਹਦੇ ਕਰਕੇ ਬਾਅਦ 'ਚ ਸ਼ਾਇਦ ਇਹਨਾਂ ਦੀ ਆਪਸ 'ਚ ਅਣਬਣ ਹੋਈ ਤੇ ਉਹਨਾਂ ਨੇ ਆ ਕੇ ਹਮਲਾ ਕੀਤਾ। ਇਹਦੇ 'ਚੋਂ ਇਹਨਾਂ ਨੇ ਕੁਛ ਕੁ ਲੇਡੀਜ਼ ਦੇ ਵੀ ਨਾਂ ਲਿਖਾਏ ਆ, ਜਿਹੜੇ ਕਿ ਹਲੇ ਇਨਵੈਸਟੀਗੇਟ ਕਰਨੇ ਜ਼ਰੂਰੀ ਨੇ ਜੀ, ਤੇ ਕਈਆਂ ਦੀ ਲੋਕੇਸ਼ਨਸ ਇਨਫੈਕਟ ਆਈਆਂ, ਕਈ ਨਹੀਂ। ਉਹ ਅਸੀਂ ਉਹ ਜਿਹੜੀ ਸਾਡੀ ਤਫਤੀਸ਼ ਹੈ ਜਾਰੀ ਹੈ। ਇਹ ਇਹ 'ਚ ਬਲਕਿ ਪਰਸੋਂ ਜਿਹੜਾ ਮੇਨ ਮੁਲਜ਼ਮ, ਮੁੱਖ ਮੁਲਜ਼ਮ ਅਸੀਂ ਉਹਦਾ ਲੁਧਿਆਣੇ ਤੋਂ ਲਿਆ ਕੇ ਉਹਦੀ ਅਰੈਸਟ ਪਾਈ ਹੈ। ਹੁਣ ਸਿਰਫ ਇਹਨਾਂ ਨੂੰ ਇਹ ਰੌਲਾ ਵੀ ਭਾਈ ਤੁਸੀਂ ਉਹਦੀ ਕੁੱਟਮਾਰ ਨਹੀਂ ਕਰਨੀ, ਦਿਸ ਐਂਡ that, ਜਿਹੜੀ ਕਿ ਅਸੀਂ ਬਾਈ ਲਾਅ ਜੋ ਚੀਜ਼ ਬਣਦੀ ਅਸੀਂ ਉਹੀ ਕਰ ਸਕਦੇ ਹਾਂ।
ਇਹ ਵੀ ਕਹਿ ਰਹੇ ਕੁਝ ਰਹਿ ਗਏ ਆ, ਕਹਿੰਦੇ ਕੁਝ ਬੰਦਿਆਂ ਦਾ ਨਾਂ ਹੈਗਾ ਪਰ ਉਹ ਅਰੈਸਟ।
ਹਾਂਜੀ, ਬਿਲਕੁਲ ਰਹਿੰਦੇ ਨੇ। ਇਸ- ਜਦੋਂ ਪਰਚਾ ਦਰਜ ਹੁੰਦਾ, ਹਰ ਬੰਦਾ ਆਪੋ ਆਪਣੀ ਕਿਤੇ ਨਾ ਕਿਤੇ ਭੱਜਿਆ ਹੁੰਦਾ। ਉਹਨਾਂ ਦੇ ਘਰੇ ਰੇਡਸ ਕੀਤੀਆਂ, ਤਾਲੇ ਲੱਗੇ ਹੋਏ ਆ ਤੇ ਅਸੀਂ ਆਪਦੇ ਸੋਰਸ ਵੀ ਕਾਇਮ ਕੀਤੇ ਹੋਏ ਆ। ਉਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰਨਾ।
ਸਰ, ਇਹਨਾਂ ਦਾ ਕਹਿਣਾ ਕਿ ਪੁਲਿਸ ਮੁਲਾਜ਼ਮ ਸਾਨੂੰ ਧਮਕੀਆਂ ਦੇ ਰਹੇ ਆ, ਸਾਨੂੰ ਸੁਣਵਾਈ ਨਹੀਂ ਕਰ ਰਹੇ ਸਾਡੇ ਕੇਸ ਦੀ।
ਨਹੀਂ ਜੀ, ਇਹ ਬਿਲਕੁਲ ਸਰਾਸਰ ਝੂਠ ਹੈ ਜੀ।
ਜੀ।
ਅਸੀਂ ਜਿਹੜਾ ਮੇਨ ਮੁਲਜ਼ਮ ਹੈ, ਜਿਵੇਂ ਤੁਹਾਨੂੰ ਮੈਂ ਕਿਹਾ ਕਿ ਪਰਸੋਂ ਹੀ ਲੁਧਿਆਣੇ ਤੋਂ ਲਿਆ ਕੇ ਉਹਦੀ ਅਰੈਸਟ ਪਾਈ ਹੈ।
ਉਹਦੇ ਕਹਿਣ ਤੇ, ਉਹਦੇ ਬਿਆਨਾਂ ਤੇ, ਉਹਦੀ ਤਫਤੀਸ਼ ਦੇ ਵਿੱਚ ਜਿਹੜੇ ਦੋ ਬੰਦੇ ਹੋਰ ਆਏ ਆ, ਉਹ ਉਹ ਵਿੱਚ ਉਹਨਾਂ ਦਾ ਨਾਮਜ਼ਦ ਨਾਮਜ਼ਦ ਵੀ ਕਰ ਦਿੱਤੇ ਗਏ ਨੇ। ਇਸ ਕਰਕੇ ਫੇਰ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਿਹੜਾ ਬੰਦਾ ਮੌਕੇ ਤੇ ਉੱਥੇ ਮੌਜੂਦ ਸੀ ਉਹਨੂੰ ਜ- ਬਿਲਕੁਲ ਨਹੀਂ ਬਖਸ਼ਿਆ ਜਾਊਗਾ, ਤੇ ਜਿਹੜਾ ਬੰਦਾ ਉੱਥੇ ਮੌਕੇ ਤੇ ਨਹੀਂ ਸੀ ਉਹਨੂੰ ਮਤਲਬ ਕਿ ਇਹਦੇ ਵਿੱਚੋਂ ਉਹਨੂੰ ਕਲੀਨ ਚਿੱਟ ਦਿੱਤੀ ਜਾਊਗੀ ਜੀ।
ਪਰ ਪਹਿਲੀ ਵਾਰ ਦੇਖਣ ਨੂੰ ਮਿਲਿਆ ਜੀ, ਇੱਕ ਮੁਲਾਜ਼ਮ ਨੂੰ ਜਿਹੜਾ ਪੁਲਿਸ ਦੇ ਵਿੱਚ ਜੌਬ ਕਰ ਰਿਹਾ ਇਸ ਟਾਈਮ, ਉਹਨੂੰ ਧਰਨਾ ਦੇਣਾ ਪਿਆ।
ਹਾਂਜੀ, ਮੁਲਾਜ਼ਮ ਅਸਲ ਉਹਨੂੰ ਪਰਸਨਲ ਕਪੈਸਿਟੀ 'ਚ ਆਇਆ ਜੀ, ਹੈ ਨਾ ਜੀ, ਉਹ ਉਹਦੇ ਫੈਮਿਲੀ ਦਾ ਮੈਟਰ ਹੈ, ਉਹ ਤਾਂ ਆਇਆ। ਅਸੀਂ ਉਹਨੂੰ ਸਮਝਾਇਆ ਵੀ ਪਿਆਰ ਨਾਲ ਜਾ ਕੇ, ਪਰ ਉਹ ਮੰਨਣ ਨੂੰ ਤਿਆਰ ਨਹੀਂ, ਅਸੀਂ ਕੀ ਕਰ ਸਕਦੇ।
ਤੇ ਹੁਣ ਤੁਸੀਂ ਇਹਨਾਂ ਨਾਲ ਗੱਲਬਾਤ ਕੀਤੀ ਹੈ ਪਰਿਵਾਰ ਦੇ ਨਾਲ, ਕੀ ਕਹਿੰਦੇ?
ਠੀਕ ਹੈ ਸਰ।
ਬਿਲਕੁਲ ਜੀ, ਮੈਂ ਬਾਹਰ ਜਾ ਕੇ ਗੱਲਬਾਤ ਕੀਤੀ ਹੈ, ਪਰ ਅਸਲ 'ਚ ਜਿਵੇਂ ਹੁਣ ਮੌਬ ਕਹਿ ਲਓ, ਕਰਾਊਡ ਇਕੱਠਾ ਹੋਇਆ ਪਿਆ, ਕੋਈ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈ, ਤੇ ਆਪਾਂ ਸਾਡਾ ਫਰਜ਼ ਆ ਸਮਝਾਉਣਾ ਜੀ। ਅਸੀਂ ਉਹਨਾਂ ਨਾਲ ਗੱਲ ਕੀਤੀ ਹੈ ਤੇ ਇਨਫੈਕਟ ਅਸੀਂ ਹੁਣ ਦੁਬਾਰੇ ਰੇਡਸ ਪਾਰਟੀ ਤਿਆਰ ਕਰਕੇ ਜਿਹੜੇ ਬੰਦੇ ਰਹਿੰਦੇ ਅਰੈਸਟ ਕਰਾਂਗੇ ਜੀ।
ਸੁਣਿਆ, ਪੀੜਤਾਂ ਦੇ ਵੱਲੋਂ ਵੀ ਸੁਣਿਆ ਤੇ ਤੁਸੀਂ ਥਾਣਾ ਇੰਚਾਰਜ ਦੀ ਜ਼ੁਬਾਨੀ ਵੀ ਸੁਣੀ ਆ, ਜਿਸ ਦੇ ਵਿੱਚ ਥਾਣਾ ਇੰਚਾਰਜ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਅਸੀਂ ਆਪਣੇ ਤਰੀਕੇ ਦੇ ਨਾਲ ਕਾਰਵਾਈ ਕਰ ਰਹੇ ਹਾਂ, ਬਲਕਿ ਪੀੜਤ ਪਰਿਵਾਰ ਇਹ ਕਹਿ ਰਿਹਾ ਕਿ ਤੁਸੀਂ ਰਿਮਾਂਡ ਲਓ ਉਹਨਾਂ ਦੇ, ਉਹਨਾਂ ਨੂੰ ਕੁੱਟੋ। ਕਹਿੰਦੇ ਇਹ ਸਾਡੇ ਹੱਥ ਦੇ ਵਿੱਚ ਨਹੀਂ ਆ, ਅਸੀਂ ਇਸ ਤਰੀਕੇ ਦੇ ਨਾਲ ਕਾਨੂੰਨ ਨੂੰ ਆਪਣੇ ਹੱਥਾਂ ਦੇ ਵਿੱਚ ਨਹੀਂ ਲੈ ਸਕਦੇ। ਅਸੀਂ ਜੋ ਬਣਦੀ ਕਾਰਵਾਈ ਆ ਉਹ ਕੀਤੀ ਆ, ਅਰੈਸਟ ਵੀ ਕੀਤੇ ਨੇ ਬੰਦੇ, ਬਾਈ ਨੇਮ ਪਰਚਾ ਵੀ ਦਰਜ ਕੀਤਾ, ਅਣਪਛਾਤਿਆਂ ਤੇ ਵੀ ਪਰਚਾ ਦਰਜ ਕੀਤਾ। ਤਾਂ ਹੁਣ ਇਸ ਮਾਮਲੇ ਦੇ ਵਿੱਚ ਆਖਰ ਕਦੋਂ ਤੱਕ ਕੋਈ ਨਵਾਂ ਮੋੜ ਆਉਂਦਾ, ਦੇਖਣ ਵਾਲੀ ਗੱਲ ਹੈ। ਤੁਸੀਂ ਸੁਣਿਆ, ਪੀੜਤਾਂ ਦੇ ਵੱਲੋਂ ਵੀ ਸੁਣਿਆ ਤੇ ਤੁਸੀਂ ਥਾਣਾ ਇੰਚਾਰਜ ਦੀ ਜ਼ੁਬਾਨੀ ਵੀ ਸੁਣੀ ਆ, ਜਿਸ ਦੇ ਵਿੱਚ ਥਾਣਾ ਇੰਚਾਰਜ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਅਸੀਂ ਆਪਣੇ ਤਰੀਕੇ ਦੇ ਨਾਲ ਕਾਰਵਾਈ ਕਰ ਰਹੇ ਹਾਂ, ਬਲਕਿ ਪੀੜਤ ਪਰਿਵਾਰ ਇਹ ਕਹਿ ਰਿਹਾ ਕਿ ਤੁਸੀਂ ਰਿਮਾਂਡ ਲਓ ਉਹਨਾਂ ਦੇ, ਉਹਨਾਂ ਨੂੰ ਕੁੱਟੋ। ਕਹਿੰਦੇ ਇਹ ਸਾਡੇ ਹੱਥ ਦੇ ਵਿੱਚ ਨਹੀਂ ਆ, ਅਸੀਂ ਇਸ ਤਰੀਕੇ ਦੇ ਨਾਲ ਕਾਨੂੰਨ ਨੂੰ ਆਪਣੇ ਹੱਥਾਂ ਦੇ ਵਿੱਚ ਨਹੀਂ ਲੈ ਸਕਦੇ। ਅਸੀਂ ਜੋ ਬਣਦੀ ਕਾਰਵਾਈ ਆ ਉਹ ਕੀਤੀ ਆ, ਅਰੈਸਟ ਵੀ ਕੀਤੇ ਨੇ ਬੰਦੇ, ਬਾਈ ਨੇਮ ਪਰਚਾ ਵੀ ਦਰਜ ਕੀਤਾ, ਅਣਪਛਾਤਿਆਂ ਤੇ ਵੀ ਪਰਚਾ ਦਰਜ ਕੀਤਾ। ਤਾਂ ਹੁਣ ਇਸ ਮਾਮਲੇ ਦੇ ਵਿੱਚ ਆਖਰ ਕਦੋਂ ਤੱਕ ਕੋਈ ਨਵਾਂ ਮੋੜ ਆਉਂਦਾ, ਦੇਖਣ ਵਾਲੀ ਗੱਲ ਹੈ। ਤੁਸੀਂ ਸੁਣਿਆ, ਪੀੜਤਾਂ ਦੇ ਵੱਲੋਂ ਵੀ ਸੁਣਿਆ ਤੇ ਤੁਸੀਂ ਥਾਣਾ ਇੰਚਾਰਜ ਦੀ ਜ਼ੁਬਾਨੀ ਵੀ ਸੁਣੀ ਆ, ਜਿਸ ਦੇ ਵਿੱਚ ਥਾਣਾ ਇੰਚਾਰਜ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਅਸੀਂ ਆਪਣੇ ਤਰੀਕੇ ਦੇ ਨਾਲ ਕਾਰਵਾਈ ਕਰ ਰਹੇ ਹਾਂ, ਬਲਕਿ ਪੀੜਤ ਪਰਿਵਾਰ ਇਹ ਕਹਿ ਰਿਹਾ ਕਿ ਤੁਸੀਂ ਰਿਮਾਂਡ ਲਓ ਉਹਨਾਂ।